ਇਸ ਵੇਲੇ ਦੀ ਬਹੁਤ ਦਰਦ ਭਰੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਇੱਕ ਬੇਦਰਦ ਮਾਂ ਨੇ ਆਪਣੇ ਹੀ ਨਵਜੰਮੇ ਬੱਚੇ ਨੂੰ ਬੈਗ ਦੇ ਵਿੱਚ ਪਾ ਕੇ ਇੱਕ ਕੂੜੇ ਦੀ ਵੀ ਟਰਾਲੀ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਜਦੋਂ ਕੂੜਾ ਕਰਕਟ ਵਾਲੇ ਉਸ ਟਰਾਲੀ ਨੂੰ ਡੰਪਿੰਗ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਦੱਸ ਦਿੰਦੇ ਹਾਂ, ਉਸ ਜਗ੍ਹਾ ਦੇ ਉੱਤੇ ਉਸ ਬੈਗ ਦੇ ਵਿੱਚੋਂ ਛੋਟੇ ਬੱਚੇ ਦੀਆਂ ਲੱਤਾਂ ਬਾਹਰ ਦਿਸੀਆਂ, ਤਾਂ ਉੱਥੇ ਕੂੜਾ ਕਰਕਟ ਵਾਲਿਆਂ ਨੇ ਜਦੋਂ ਬੈਗ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਇੱਕ ਨਵਜੰਮਿਆ ਬੱਚਾ ਮਿਲਿਆ, ਜੋ ਕਿ ਹੈ ਵੀ ਮੁੰਡਾ ਸੀ, ਉਸ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਾਹਾਕਾਰ ਮਚੀ। ਮੌਕੇ ਤੇ ਇਹਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪਹਿਲਾਂ ਤਾਂ ਪੂਰੀ ਜਾਂਚ ਪੁਲਿਸ ਨੇ ਕੀਤੀ ਹੈ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਬਾਰਡਰ ਉਹ ਜਗ੍ਹਾ ਬਣਦੀ ਹੈ ਜਿਸ ਜਗ੍ਹਾ ਦੇ ਉੱਤੇ ਇਹ ਨਵਜੰਮਾ ਬੱਚਾ ਮਿਲਿਆ ਹੈ। ਉਸ ਤੋਂ ਬਾਅਦ ਨਵਾਂ ਗਰਾਉਂ ਦੀ ਪੁਲਿਸ ਨੇ ਉਸ ਬੱਚੇ ਦੀ ਲਾਸ਼ ਨੂੰ ਪੋਸਟਮਾਰਟਮ ਲਈ ਖਰੜ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਅੱਜ ਉਸ ਬੱਚੇ ਦੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਬੱਚੇ ਦਾ ਸੰਸਕਾਰ ਕੀਤਾ ਗਿਆ। ਤੁਸੀਂ ਸੋਚ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਹੋਣਗੇ ਜਦੋਂ ਉਸ ਬੱਚੇ ਨੂੰ ਦਫਨਾਇਆ ਹੋਵੇਗਾ, ਉਸ ਬੱਚੇ ਦੇ ਸਾਹ ਨਿਕਲੇ ਹੋਣਗੇ, ਪਰ ਉਹ ਬੇਦਰਦ ਮਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਉਸ ਦੇ ਪੇਟ ਵਿੱਚੋਂ ਹੀ ਉਸ ਬੱਚੇ ਨੇ ਜਨਮ ਲਿਆ ਤੇ ਉਸ ਬੱਚੇ ਨੂੰ ਉਸਨੇ ਇੱਕ ਕੂੜਾ ਕਰਕਟ ਵਾਲੀ ਟਰਾਲੀ ਵਿੱਚ ਸੁੱਟ ਦਿੱਤਾ। ਲੋਕਾਂ ਵੱਲੋਂ ਬਹੁਤ ਲਾਹਨਤਾਂ ਪਾਈਆਂ ਗਈਆਂ ਨੇ। ਬੀਤੇ ਦਿਨੀ ਅਸੀਂ ਖਬਰ ਚਲਾਈ ਸੀ, ਜਿਸ ਦੇ ਵਿੱਚ ਬਹੁਤ ਲੋਕਾਂ ਦੇ ਕਮੈਂਟ ਮੈਸੇਜ ਵੀ ਆਏ, ਸਾਨੂੰ ਕਾਲਾਂ ਵੀ ਆਈਆਂ ਕਿ ਕਿਵੇਂ ਦੀ ਬੇਦਰਦ ਮਾਂ ਹੋਵੇਗੀ। ਉਸ ਮਾਂ ਨੂੰ ਲਗਾਤਾਰ ਪੁਲਿਸ ਲੱਭ ਰਹੀ ਹੈ। ਪੋਸਟਮਾਰਟਮ ਦੀ ਰਿਪੋਰਟ ਵੀ ਅਜੇ ਆਉਣੀ ਬਾਕੀ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਪਹਿਰੇ ਹੇਠ ਅੱਜ ਉਸ ਬੱਚੇ ਦਾ ਨਵਾਂ ਗਰਾਊਂਡ ਦੀ ਸ਼ਮਸ਼ਾਨ ਘਾਟ ਦੇ ਵਿੱਚ ਉਸ ਦਾ ਦਫਨਾਉਣ ਦਾ ਪੂਰਾ ਕਿਰਿਆਕਰਮ ਕੀਤਾ ਗਿਆ, ਜਿਸ ਨੂੰ ਲੈ ਕੇ ਮੌਕੇ ਤੇ ਜਿਹੜੇ ਕੂੜਾ ਕਰਕਟ ਵਾਲੇ ਉਹ ਲੋਕ ਮੌਜੂਦ ਸੀ, ਜਿਨ੍ਹਾਂ ਨੇ ਉਸ ਛੋਟੇ ਬੱਚੇ ਨੂੰ ਉਸ ਬੈਗ ਦੇ ਵਿੱਚ ਦੇਖਿਆ ਸੀ। ਪਰ ਬਹੁਤ ਦਰਦ ਭਰੀ ਖਬਰ ਹੈ, ਕਿਵੇਂ ਉਸ ਬੱਚੇ ਦੇ ਪ੍ਰਾਣ ਨਿਕਲੇ ਹੋਣੇ ਜਿਸ ਨੇ ਅਜੇ ਦੁਨੀਆ ਦੇਖੀ ਨਹੀਂ, ਪਤਾ ਨਹੀਂ ਬੜੇ ਹੋ ਕੇ ਕੀ ਬਣਨਾ ਸੀ। ਕਿਉਂਕਿ ਇੱਕ ਪਾਸੇ ਤਾਂ ਉਹ ਮਾਵਾਂ ਨੇ ਜਿਹੜੀਆਂ ਮਾਂ ਨਹੀਂ ਬਣ ਪਾਉਂਦੀਆਂ ਕਿਸੇ ਕਾਰਨ, ਪਰ ਉਹ ਬੱਚੇ ਦੇ ਮੂੰਹ ਲਈ ਤਰਸਦੀਆਂ ਨੇ ਕਿ ਕਦੋਂ ਸਾਡੇ ਕੁੱਖ ਦੇ ਵਿੱਚ ਬੱਚਾ ਹੋਵੇਗਾ ਜਾਂ ਸਾਨੂੰ ਕਿਤੇ ਨਾ ਕਿਤੇ ਬੱਚਾ ਮਿਲ ਹੀ ਜਾਏ। ਉਹ ਬੱਚੇ ਦੀ ਤਲਾਸ਼ ਦੇ ਵਿੱਚ ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ ਮੱਥੇ ਟੇਕਦੀਆਂ ਨੇ, ਮੱਥੇ ਰਗੜਦੀਆਂ ਨੇ, ਪਰ ਉਹਨਾਂ ਨੂੰ ਬੱਚਾ ਨਸੀਬ ਨਹੀਂ ਹੁੰਦਾ। ਪਰ ਇੱਕੋ ਬੇਦਰਦ ਮਾਂ, ਜਿਸ ਬੇਦਰਦ ਮਾਂ ਨੇ ਬੱਚੇ ਨੂੰ ਜਨਮ ਵੀ ਦਿੱਤਾ, ਪਰ ਉਸ ਤੋਂ ਬਾਅਦ ਉਸ ਨੂੰ ਕੂੜੇ ਕਰਕੇ ਸੁੱਟ ਦਿੱਤਾ। ਕਿਵੇਂ ਉਸ ਮਾਂ ਨੂੰ ਰਾਤਾਂ ਨੂੰ ਨੀਂਦ ਆਉਂਦੀ ਹੋਵੇਗੀ, ਕਿਵੇਂ ਉਸ ਮਾਂ ਨੂੰ ਢੋਈ ਮਿਲੇਗੀ? ਕਿਉਂਕਿ ਪਰਮਾਤਮਾ ਸਭ ਦੇਖਦਾ ਹੈ। ਇੱਥੇ ਹੀ ਸਾਰਾ ਜੋ ਇਨਸਾਨ ਕਰਦਾ ਉਸ ਦਾ ਫਲ ਵੀ ਇੱਥੇ ਹੀ ਮਿਲਦਾ ਹੈ। ਤਾਂ ਇਸੇ ਨੂੰ ਲੈ ਕੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਗੇ ਵਾਸਤੇ ਕੋਈ ਵੀ ਬੰਦਾ ਐਦਾਂ ਦੀ ਦਰਦਨਾਕ ਕੰਮ ਕਰਨ ਲਈ 100 ਵਾਰ ਸੋਚੇ। ਬਹੁਤ ਹੀ ਮੰਦਭਾਗੀ ਖਬਰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ।